ਭਾਰਤ ਦੇ ਪ੍ਰਧਾਨ ਮੰਤਰੀ Narendra Modi ਨੇ ਦੋ ਘੰਟਿਆਂ ਦੇ ਵਿੱਚ ਹਜ਼ੂਰ ਪਿਤਾ ਸੰਤ ਡਾਕਟਰ ਗੁਰਮੀਤ Ram Rahim ਸਿੰਘ ਇਨਸਾਨ ਦੀ ਕਰਵਾ ਦਿੱਤੀ ਰਿਹਾਈ ਤੇ Sunaria Jail ਦੇ ਅੰਦਰ ਮਿਲਣ ਦੇ ਲਈ ਪ੍ਰਧਾਨ ਮੰਤਰੀ Narendra Modi ਜਦੋਂ ਗਏ ਤੇ ਦੋ ਘੰਟਿਆਂ ਦੇ ਵਿੱਚ ਹੀ ਐਸਾ ਕੁਝ ਕਰ ਦਿੱਤਾ ਕਿ ਜੇਲ੍ਹ ਦੇ ਬਾਹਰ ਆਉਂਦਿਆਂ ਹੀ ਮੀਡੀਆ ਨੂੰ ਦਿੱਤਾ ਬਿਆਨ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ। ਇਹ ਬਿਆਨ ਸਿਰਫ ਬਿਆਨ ਨਹੀਂ ਸੀ, ਬਲਕਿ ਇੱਕ ਵੱਡਾ ਸੰਦੇਸ਼ ਸੀ ਜੋ ਸਾਰੇ ਡੇਰਿਆਂ ਨੂੰ ਜੋੜ ਰਿਹਾ ਸੀ। ਚਾਹੇ ਡੇਰਾ ਬਿਆਸ ਹੋਵੇ, ਚਾਹੇ ਕੋਈ ਹੋਰ ਡੇਰਾ, ਸਭ ਦਾ ਰਾਹ ਤਾਂ ਇੱਕ ਹੀ ਹੈ, ਪ੍ਰਭੂ ਦਾ। ਡੇਰਾ ਸਿਰਸਾ ਵੀ ਸਾਰਿਆਂ ਨੂੰ ਜੋੜ ਕੇ ਇੱਕ ਪਰਮਾਤਮਾ ਦੀ ਗੱਲ ਕਰਦਾ ਹੈ, ਇੱਕ ਪਰਮਾਤਮਾ ਦੀ ਬਾਤ ਕਰਦਾ ਹੈ। ਅਸੀਂ ਕਿਸੇ ਦੇ ਵਿਰੋਧੀ ਨਹੀਂ ਹਾਂ, ਸਾਰੇ ਸਾਡੇ ਆਪਣੇ ਹਨ, ਸਾਰੇ ਵਧੀਆ ਤਰੀਕੇ ਦੇ ਨਾਲ ਚੱਲ ਰਹੇ ਹਨ। ਇਸ ਗੱਲ ਦੀ ਸਾਨੂੰ ਖੁਸ਼ੀ ਹੋਣੀ ਚਾਹੀਦੀ ਹੈ। ਤੇ ਆਓ ਆਪਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰੀਏ ਕਿ ਹਜ਼ੂਰ ਪਿਤਾ ਜੀ ਨੂੰ ਮਿਲਣ ਦੇ ਲਈ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ Narendra Modi ਗਏ ਤੇ ਉਸ ਤੋਂ ਬਾਅਦ ਕੀ ਹੋਇਆ। Narendra Modi ਅਕਸਰ ਹੀ ਡੇਰਾ ਬਿਆਸ ਵਾਲੇ ਮਹਾਂਪੁਰਖਾਂ ਨੂੰ ਵੀ ਮਿਲਣ ਦੇ ਲਈ ਜਾਂਦੇ ਨੇ। ਤਸਵੀਰਾਂ ਵੀ ਕਾਫੀ ਵਾਇਰਲ ਹੁੰਦੀਆਂ ਨੇ, ਪਰ ਕੁਝ ਗੱਲਾਂ ਬਾਤਾਂ ਜੋ ਹੁੰਦੀਆਂ ਨੇ ਉਸ ਨੂੰ ਗੁਪਤ ਰੱਖਿਆ ਜਾਂਦਾ ਹੈ। ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਸੋ ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ ਜੀ, ਆਖੋ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਹਜੂਰ ਦੀ ਪਿਆਰੀ ਸਾਧ ਸੰਗਤ ਜੀ, ਹਜੂਰ ਪਿਤਾ ਜੀ ਹਮੇਸ਼ਾ ਸਾਨੂੰ ਇਹੀ ਸਿਖਾਉਂਦੇ ਨੇ ਕਿ ਆਪਸੀ ਭਾਈਚਾਰਾ, ਆਪਸੀ ਸਾਂਝ ਤੁਸੀਂ ਬਰਕਰਾਰ ਰੱਖਣੀ ਹੈ, ਆਪਣੇ ਅੰਦਰ ਬਣਾ ਕੇ ਰੱਖਣੀ ਹੈ। ਆਪਾਂ ਸਾਰੇ ਖੁਸ਼ ਹੋਈਏ ਕਿ ਇੱਕ ਦੂਜੇ ਦੇ ਨਾਲ ਮਿਲ ਕੇ ਸਾਥ ਦੇਈਏ, ਕਿਸੇ ਦੇ ਨਾਲ ਕੋਈ ਵਿਰੋਧ ਕਰਕੇ ਆਪਾਂ ਨੂੰ ਕੀ ਮਿਲਣਾ ਹੈ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਲਿਖਿਆ ਕਿ ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਹਰ ਇੱਕ ਦੀ ਆਪਣੀ ਵਾਰੀ ਹੈ, ਹਰ ਇੱਕ ਦਾ ਆਪਣਾ ਵਕਤ ਹੈ, ਉਸਨੇ ਪੂਰਾ ਕਰਕੇ ਇੱਥੋਂ ਚਲੇ ਜਾਣਾ ਹੈ। ਐਸੇ ਕਰਕੇ ਆਪਾਂ ਨੂੰ ਕਦੇ ਵੀ ਈਰਖਾ ਜਾਂ ਦਵੈਸ਼ ਨਹੀਂ ਕਰਨਾ ਚਾਹੀਦਾ। ਤੇ ਹਜੂਰ ਪਿਤਾ ਜੀ ਵੀ ਇਹੀ ਸਿਖਾਉਂਦੇ ਨੇ ਕਿ ਹਮੇਸ਼ਾ ਸਾਨੂੰ ਹਰ ਇੱਕ ਇਨਸਾਨ ਦੇ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ, ਹਰ ਇੱਕ ਇਨਸਾਨ ਦੇ ਨਾਲ ਸਾਨੂੰ ਮਿੱਤਰਤਾ ਰੱਖਣੀ ਚਾਹੀਦੀ ਹੈ। ਕੀ ਪਤਾ ਉਹ ਕਿਹੜੇ ਮੌਕੇ ਤੇ ਕਿਹੜੇ ਵੇਲੇ ਤੇ ਸਾਡੇ ਨਾਲ ਕੰਮ ਆ ਜੇ। ਅੱਜ ਜੋ ਆਪਾਂ ਸਾਖੀ ਸਾਂਝੀ ਕਰ ਰਹੇ ਹਾਂ ਉਸ ਦਾ ਅਸਲ ਸੱਚ ਜਾਣਨਾ ਜ਼ਰੂਰੀ ਹੈ। ਕਈ ਵਾਰੀ ਕੀ ਹੁੰਦਾ ਹੈ ਕਿ ਲੋਕ ਅਧੂਰੀ ਜਾਣਕਾਰੀ ਦੇ ਕੇ ਸਾਡੇ ਮਨ ਵਿੱਚ ਸੰਦੇਹ ਪੈਦਾ ਕਰ ਦਿੰਦੇ ਨੇ। Sunaria Jail ਦੇ ਵਿੱਚ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ Ram Rahim ਸਿੰਘ ਇੰਸਾ ਦੋਨੇ ਜਹਾਨਾਂ ਦੇ ਵਾਲੀ ਜੋ ਅੱਜ ਉੱਥੇ ਬੰਦ ਨੇ, ਪਰ ਬਹੁਤ ਸਾਰੇ ਲੋਕ ਸਾਨੂੰ ਭਰਮਾਂ ਦੇ ਵਿੱਚ ਪਾਉਂਦੇ ਨੇ। Sunaria Jail ਦੇ ਅੰਦਰ ਪਿਤਾ ਜੀ ਆਪਣੀ ਮਰਜ਼ੀ ਦੇ ਨਾਲ ਬੈਠੇ ਨੇ, ਉਹ ਮਿਸ਼ਨ ਤੇ ਗਏ ਹੋਏ ਨੇ। ਉਹ ਜਦੋਂ ਚਾਹਣ ਜੇਲ੍ਹ ਨੂੰ ਛੱਡ ਕੇ ਬਾਹਰ ਆ ਸਕਦੇ ਨੇ। ਉਹ ਜੇਲ੍ਹ ਵਿੱਚ ਕਿਸੇ ਖਾਸ ਕਾਰਜ ਕਰਕੇ ਬੈਠੇ ਹਨ, ਇਹ ਉਹਨਾਂ ਦੀ ਆਪਣੀ ਰਜ਼ਾ ਹੈ। ਕਿਉਂਕਿ ਜੋ ਸੰਤ ਮਹਾਂਪੁਰਸ਼ ਹੁੰਦੇ ਨੇ ਉਹਨਾਂ ਦੀ ਰਜ਼ਾ ਹੁੰਦੀ ਹੈ, ਉਹਨਾਂ ਦੀ ਰਜ਼ਾ ਨੂੰ ਸਮਝਣਾ ਇੱਕ ਬਹੁਤ ਗਹਿਰੀ ਗੱਲ ਹੈ। ਤੇ ਹਰ ਕੋਈ ਐਰਾ ਗਹਿਰਾ ਨੱਥੂ ਖੈਰਾ ਸੰਤ ਮਹਾਂਪੁਰਸ਼ਾਂ ਦੀ ਰਜ਼ਾ ਸਮਝ ਜਾਵੇ, ਇਹ ਤਾਂ ਹੋ ਹੀ ਨਹੀਂ ਸਕਦਾ। ਸੰਤ ਮਹਾਂਪੁਰਸ਼ ਜੋ ਕਿ ਇਸ ਦੁਨੀਆ ਨੂੰ ਤਾਰਨ ਦੇ ਲਈ ਆਉਂਦੇ ਨੇ, ਇਸ ਦੁਨੀਆ ਦਾ ਭਲਾ ਮੰਗਣ ਦੇ ਲਈ ਆਉਂਦੇ ਨੇ। ਤੇ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ Ram Rahim ਸਿੰਘ ਇੰਸਾਂ ਜੋ ਕਿ ਇਸ ਵਕਤ ਸੁਨਾਰੀਆ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀ ਆਪਣੀ ਰਜ਼ਾ ਹੈ ਅਤੇ ਉਹਨਾਂ ਦੀ ਆਪਣੀ ਮੌਜ ਹੈ। ਅਸਲ ਵਿੱਚ ਉਹ ਉਧਾਰ ਕਰਨ ਗਏ ਹਨ, ਜੇਲ੍ਹ ਦੇ ਅੰਦਰੋਂ ਵੀ ਉਹ ਸਤਸੰਗ ਕਰ ਰਹੇ ਹਨ। ਕਈ ਲੋਕ ਇਹ ਕਹਿੰਦੇ ਨੇ ਕਿ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਹੈ, ਪਰ ਅਸਲ ਦੇ ਵਿੱਚ ਉਹ ਬੰਦ ਨਹੀਂ ਹਨ, ਉਹ ਆਪਣੀ ਇੱਛਾ ਦੇ ਨਾਲ ਬੈਠੇ ਹਨ। ਹੁਣ ਕਈ ਕੈਦੀ ਜੋ ਕਿ ਸੁਨਾਰੀਆ ਜੇਲ੍ਹ ਦੇ ਵਿੱਚੋਂ ਜੋ ਸਜ਼ਾਵਾਂ ਪੂਰੀਆਂ ਕਰਕੇ ਵਾਪਸ ਆਉਂਦੇ ਨੇ, ਸਾਧ ਸੰਗਤ ਜੀ, ਉਹ ਇੱਦਾਂ ਦੀਆਂ ਹੈਰਾਨ ਕਰ ਦੇਣ ਵਾਲੀਆਂ ਗੱਲਾਂ ਦੱਸਦੇ ਨੇ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਤੁਸੀਂ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਆਖਰਕਾਰ ਇਹ ਚਮਤਕਾਰ ਵੀ ਹੁੰਦਾ ਹੈ। ਜਿਹੜੇ ਚਮਤਕਾਰ ਭਗਵਾਨ ਕ੍ਰਿਸ਼ਨ ਮਹਾਰਾਜ, ਭਗਵਾਨ ਰਾਮ ਉਹਨਾਂ ਦੇ ਸਮਿਆਂ ਵਿੱਚ ਹੁੰਦੇ ਸੀ, ਉਹ ਚਮਤਕਾਰ ਅੱਜ ਸੁਨਾਰੀਆ ਜੇਲ੍ਹ ਦੇ ਵਿੱਚ ਹੋਣ ਲੱਗ ਗਏ ਆ। ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਜੇਲ੍ਹ ਦੇ ਵਿੱਚ ਸਤਸੰਗ ਲਗਾਉਂਦੇ ਨੇ, ਜਿੰਨੇ ਕੈਦੀ ਨੇ ਆ ਕੇ ਸਤਸੰਗ ਸੁਣਦੇ ਨੇ, ਤੇ ਹਜ਼ੂਰ ਪਿਤਾ ਜੀ ਹਜ਼ਾਰਾਂ ਕੈਦੀਆਂ ਨੂੰ ਨਾਮ ਦਾਨ ਦੇ ਚੁੱਕੇ ਹਨ, ਜੇਲ੍ਹ ਦੇ ਵਿੱਚ ਬੈਠੇ ਵੀ ਉਧਾਰ ਕਰਦੇ ਹਨ। ਤੇ ਇੱਕ ਸੂਫੀ ਫਕੀਰ ਹੋਏ ਨੇ, ਉਹਨਾਂ ਨੇ ਨਾ ਇੱਕ ਸ਼ਬਦ ਲਿਖਿਆ ਸੀ ਆਪਣੀ ਬਾਣੀ ਦੇ ਵਿੱਚ ਕਿ ਆਗ ਲਗੀ ਆਕਾਸ਼ ਮੇ ਜੜ ਜੜ ਪੜੇ ਅੰਗਾਰ, ਸੰਤ ਨਾ ਹੋਤੇ ਜਗਤ ਮੇ ਤੋ ਜਲ ਮਰਤਾ ਸੰਸਾਰ। ਕਹਿੰਦੇ ਨੇ ਕਿ ਜੇ ਸੰਤ ਮਹਾਂਪੁਰਸ਼ ਇਸ ਸੰਸਾਰ 'ਚ ਨਾ ਹੁੰਦੇ ਨਾ, ਤਾਂ ਸਾਰਾ ਹੀ ਸੰਸਾਰ ਜਲ ਜਲ ਕੇ ਮੱਚ ਜਾਣਾ ਸੀ। ਹੁਣ ਕਈਆਂ ਨੇ ਤਾਂ ਆਪਣੀ ਅੱਖਾਂ ਦੇ ਨਾਲ ਜੇਲ੍ਹ ਦੇ ਦਰਵਾਜ਼ੇ ਆਪਣੇ ਆਪ ਖੁੱਲ੍ਹਦੇ ਦੇਖੇ ਨੇ। ਕੀ ਕੋਈ ਮਹਾਂਪੁਰਖ ਉਹਨਾਂ ਨੂੰ ਕੋਈ ਬੰਦ ਕਰ ਸਕਦਾ? ਇਸ ਤਰ੍ਹਾਂ ਹਰ ਕੋਈ ਉਹਨਾਂ ਨੂੰ ਮਿਲਣ ਜਾ ਸਕਦਾ ਹੈ ਤੇ ਪ੍ਰਧਾਨ ਮੰਤਰੀ ਹੋਵੇ ਚਾਹੇ ਕੋਈ ਵੀ ਹੋਵੇ, ਉਹਨਾਂ ਨੂੰ ਮਿਲ ਸਕਦਾ ਹੈ। ਹੁਣ ਇੱਕ ਖਬਰ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ Narendra Modi ਉਹ ਮਿਲਣ ਗਏ, ਦੋ ਘੰਟਿਆਂ ਤੱਕ ਮੁਲਾਕਾਤ ਚੱਲੀ ਤੇ ਮੁਲਾਕਾਤ ਦੇ ਵਿੱਚ ਕਾਫੀ ਵੱਡੀ ਗੱਲਬਾਤ ਹੋਈ। ਪਿਤਾ ਜੀ ਨੇ ਪ੍ਰਧਾਨ ਮੰਤਰੀ ਨੂੰ ਅਸ਼ੀਰਵਾਦ ਦਿੱਤਾ ਤੇ ਮਨੁੱਖਤਾ ਦੀ ਸੇਵਾ ਕਰਨ ਦੇ ਲਈ ਪ੍ਰੇਰਿਤ ਕੀਤਾ। ਹੁਣ ਪ੍ਰਧਾਨ ਮੰਤਰੀ ਜੇ ਚਾਹਵੇ ਤਾਂ ਹਜ਼ੂਰ ਪਿਤਾ ਜੀ ਦੀ ਜਦੋਂ ਮਰਜ਼ੀ ਹੈ ਬੇਲ ਕਰਵਾ ਸਕਦਾ ਹੈ, ਹਜ਼ੂਰ ਪਿਤਾ ਜੀ ਨੂੰ ਇੱਕ ਮਿੰਟਾਂ ਦੇ ਵਿੱਚ ਜੇਲ੍ਹ ਚੋਂ ਬਾਹਰ ਕੱਢ ਸਕਦਾ ਹੈ। ਪਰ ਹਜ਼ੂਰ ਪਿਤਾ ਸੰਤ ਡਾਕਟਰ ਗੁਰਮੀਤ Ram Rahim ਸਿੰਘ ਇੰਸਾਂ ਜੇਲ੍ਹ ਦੇ ਵਿੱਚ ਬੈਠੇ ਨੇ ਤਾਂ ਜੇਲ੍ਹ ਦੇ ਵਿੱਚ ਕਿਸੇ ਖਾਸ ਮਕਸਦ ਨੂੰ ਲੈ ਕੇ ਬੈਠੇ ਨੇ। ਜੇ ਪਿਤਾ ਜੀ ਜੇਲ੍ਹ ਦੇ ਵਿੱਚ ਨਾ ਜਾਂਦੇ ਤੇ ਅੱਜ ਜੇਲ੍ਹ ਦੇ ਵਿੱਚ ਹਜ਼ਾਰਾਂ ਲੋਕਾਂ ਨੇ ਨਾਮ ਲਿਆ, ਉਹ ਜੇਲ੍ਹ ਚੋਂ ਆ ਕੇ ਤਾਂ ਡੇਰਾ ਸੱਚਾ ਸੌਦਾ ਸਿਰਸਾ ਨਹੀਂ ਆ ਸਕਦੇ ਸੀ। ਇਹ ਕੋਈ ਰੱਬ ਦੀ ਰਜ਼ਾ ਹੁੰਦੀ ਹੈ, ਉਸ ਪਰਮ ਪਿਤਾ ਪ੍ਰਮਾਤਮਾ ਜੋ ਅਕਾਲ ਪੁਰਖ ਹੈ ਉਸ ਦੀ ਰਜ਼ਾ ਹੁੰਦੀ ਹੈ, ਉਸਨੇ ਜਿੱਥੇ ਰੱਖਣਾ ਹੁੰਦਾ ਹੈ ਉੱਥੇ ਇਨਸਾਨ ਨੂੰ ਰਹਿਣਾ ਪੈਂਦਾ ਹੈ, ਚਾਹੇ ਆਮ ਇਨਸਾਨ ਹੈ। ਬਾਕੀ ਜੇਕਰ ਆਪਾਂ ਗੱਲ ਕਰੀਏ ਸੰਤਾਂ ਮਹਾਂਪੁਰਸ਼ਾਂ ਦੀ, ਤਾਂ ਸੰਤ ਮਹਾਂਪੁਰਸ਼ ਤਾਂ ਚਮਤਕਾਰ ਕਰਦੇ ਰਹਿੰਦੇ ਨੇ। ਜੇਲ੍ਹ ਦੇ ਵਿੱਚ ਵੀ ਕਿੰਨੇ ਹੀ ਜੀਵਾਂ ਨੂੰ ਹਜ਼ੂਰ ਪਿਤਾ ਜੀ ਨੇ ਤਾਰਿਆ। ਸੋ ਅੱਗੇ ਵੀ ਹਜ਼ੂਰ ਪਿਤਾ ਜੀ ਇੱਦਾਂ ਹੀ ਸਾਡੇ ਸਿਰ ਤੇ ਹੱਥ ਰੱਖਣਗੇ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤੇ ਇਹ ਵੀਡੀਓ ਤੁਸੀਂ ਕਿਹੜੇ ਇਲਾਕੇ 'ਚੋਂ ਦੇਖ ਰਹੇ ਹੋ ਕਮੈਂਟ ਕਰਕੇ ਵੀ ਜਰੂਰ ਦੱਸਿਓ, ਤੇ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।